ਹਾਂਜੀ ਪਿਆਰਿਓ, ਤੇ ਕੱਲ੍ਹ ਇੱਕ ਟੀ ਵੀ ਵਿੱਚ ਐਡ ਆਈ ਤੀ ਸਟੋਪ ਡਰੀਮ ਬਾਰੇ। ਜਿਹੜੇ ਲੋਕ ਸ਼ਰਾਬ ਪੀਂਦੇ ਨੇ, ਉਹਨਾਂ ਵਾਸਤੇ ਆਈ ਤੀ ਇਹ ਇੱਕ ਦਵਾਈ ਆ ਸਟੋਪ ਡਰੀਮ। ਜਿਹੜੇ ਲੋਕ ਨਸ਼ਾ ਕਰਦੇ ਨੇ ਕਿਸੇ ਪ੍ਰਕਾਰ ਦਾ, ਉਹਨਾਂ ਲਈ ਆਈ ਤੀ। ਅਤੇ ਉਹ ਦਿਖਾਉਂਦੀ ਤੀ ਕਿਵੇਂ ਇਸਤੇਮਾਲ ਇਹਨੂੰ ਕਰਦੇ ਹਾਂ, ਰੋਟੀ ਪਾਣੀ 'ਚ ਜਾਂ ਚਾਹ 'ਚ ਤੁਸੀਂ ਦੇ ਕੇ ਨਸ਼ਾ ਛੱਡ ਸਕਦੇ ਹੋ। ਪਰ ਇਹ ਜਦ ਤੱਕ ਮੈਨੂੰ ਲੱਗਦਾ ਵੀ ਇਹ ਜਿਹੜੀ ਦਵਾਈ ਆ, ਇਹ ਵੀ ਫੇਕ ਆ, ਕਿਉਂਕਿ ਜੇ ਐਵੇਂ ਨਸ਼ੇ ਛੱਡਣ ਲੱਗ ਗਏ ਤਾਂ ਗੱਲਾਂ ਹੀ ਕਾਹਦੀਆਂ ਨੇ। ਨਸ਼ਾ ਜਿਹਨੇ ਛੱਡਣਾ, ਉਹਨੇ ਆਪਣੇ ਦਮ 'ਤੇ ਨਸ਼ਾ ਛੱਡ ਦੇਣਾ, ਜਿਹਨੇ ਨਹੀਂ ਵੀ ਛੱਡਣਾ ਹੈਗਾ, ਉਹਨੇ ਨਹੀਂ ਵੀ ਛੱਡਣਾ ਹੈਗਾ। ਜਿਹੜੀ ਉਹ ਦਵਾਈ ਕਹਿ ਰਹੇ ਤੀ, ਉਹ ਕਮ ਸੇ ਕਮ ਅੱਠ ਸੌ ਅੱਠ ਸੌ ਨੌ ਸੌ ਦੀ ਦਵਾਈ ਤੀ ਉਹ, ਅਤੇ ਕਹਿ ਰਹੇ ਸੀ ਤੁਸੀਂ ਡਾਕ ਰਾਹੀਂ ਮੰਗਵਾ ਸਕਦੇ ਹੋ। ਦਵਾਈ ਦਾ ਨਾਮ ਮਹਿੰਗਾ ਸਟੋਪ ਡਰੀਮ, ਭਾਵੇਂ ਤੁਸੀਂ ਸਰਚ ਕਰ ਲਿਓ। ਅਤੇ ਟੀ ਵੀ 'ਚ ਕਾਫੀ ਵਾਰ ਇਹਦੀ ਇੱਕ ਐਡ ਵੀ ਦਿਖਾਉਂਦੇ ਨੇ, ਅਤੇ ਮੈਂ ਕੱਲ੍ਹ ਦੇਖੀ ਤੀ, ਸੋਚਿਆ ਇੱਕ ਵੀਡੀਓ ਬਣਾ ਦੇਵਾਂ। ਜਿਨ੍ਹਾਂ ਨੇ ਇਹ ਲਿੱਤੀਆਂ ਨੇ, ਉਹ ਕਹਿ ਤੇ ਤੀ ਵੀ ਜੇ ਕੋਈ ਨਾ ਹੈ ਨਹੀਂ ਵੀ ਜਦੋਂ ਇਹਨੂੰ ਬੰਦਾ ਲੈਂਦਾ ਏ ਰੋਟੀ ਜਾਂ ਪਾਣੀ ਰਾਹੀਂ, ਅਤੇ ਉਦੋਂ ਤੱਕ ਇਹਦਾ ਅਸਰ ਰਹਿੰਦਾ, ਉਹ ਜਦੋਂ ਤੱਕ ਦਵਾਈ ਆਪਾਂ ਲਈ ਆ, ਬਾਅਦ 'ਚੋਂ ਫਿਰ ਬੰਦਾ ਨੋਰਮਲ ਹੋ ਜਾਂਦਾ। ਅਤੇ ਇਹ ਚੀਜ਼ ਦੇ ਬਾਰੇ ਧਿਆਨ ਰੱਖਿਆ ਜਾਵੇ। ਜਿਹੜੀ ਸਟੋਪ ਡਰੀਮ ਆ, ਇਹ ਦਵਾਈ ਨਸ਼ਾ ਇੱਕ ਤਰ੍ਹਾਂ ਦਾ। ਜਿਵੇਂ ਤੁਸੀਂ ਪੀ ਲਈ ਦਵਾਈ ਇਹ, ਤਾਂ ਉਦੋਂ ਤੱਕ ਹੀ ਤੁਹਾਨੂੰ ਰਹਿਣਾ ਵੀ ਹਾਂ ਆਪਾਂ ਇਹ ਦੂਰ ਰਹੀਏ ਇਹ ਨਸ਼ਿਆਂ ਤੋਂ। ਉਹਦੇ ਬਾਅਦ ਤੁਹਾਡਾ ਫੇਰ ਮਨ ਕਰੂਗਾ, ਭਟਕੂਗਾ। ਇਸ ਲਈ ਤੁਹਾਨੂੰ ਮੈਂ ਕਹਿੰਦਾ ਵਾਂ ਵੀ ਇਹ ਸਟੋਪ ਡਰੀਮਾਂ ਬਾਰੇ ਅਤੇ ਇਹਦੇ ਉੱਤੇ ਨਾ ਇੰਨਾ ਭਟਕੋ ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਧੰਨਵਾਦ।